ਸਾਡੇ ਆਉਣ ਵਾਲੀਆਂ ਨਸਲਾਂ ਦੇ ਨਾ ਉਹ ਮੂਹਾਂ ਤੇ ਹੀ ਜ਼ਹਿਰ ਦੇਂਦੇ ਆ ਆਪਣੇ ਖੱਤੀ ਹੋਇਆ ਸਾਡੇ ਖੱਤੀ ਜ਼ਹਿਰ ਦੇਣ ਨੇ ਕਿਉਂਕਿ ਆਪਣੇ ਲੋਕੀ ਆਪਣੇ ਨੂੰ ਇਹ ਸੂਈ ਮਾਰ ਕੇ ਟੋੰਡੂ ਤੇ ਦੇਖਦੇ ਆ ਵੀ ਜਾਗਦੇ ਨੇ ਕਿ ਸੁਤੇ ਆ ਹੁਣ ਮੈਨੂੰ 13 ਸਾਲ ਹੋ ਗਏ ਯਾਰ ਬਾਹਰ ਰਹਿੰਦੇ ਆ ਤੇ 13 ਸਾਲਾਂ ਦੇ ਵਿੱਚ ਜੇ ਕਿਰਪਾ ਕਰੇ ਮੈਂ ਹਰ ਸਾਲ ਤਕਰੀਬਨ 2-3 ਵਾਰ ਟਰੈਵਲ ਕਰ ਲੈਣਾ ਮੇਰਾ ਆਪਣਾ ਕਾਰੋਬਾਰ ਆ ਉੱਥੇ ਹੁਣ ਕੀ ਗੱਲ ਇਹਨਾਂ ਚਵਣਾ ਦੇ ਆ ਕੇ ਲੱਗ ਕੇ ਮੈਂ ਆਪਣਾ ਸਿਸਟਮ ਛੱਡਦਾ ਉੱਥੇ ਫਿਰ ਸੋਲੇ ਬਾਰਡਰ ਬਣਾਏ ਆ ਲਿਆ ਕੇ ਬਾਰਡਰ ਉਹਦੇ ਪੱਕੇ ਬਾਰਡਰ ਫਿੱਟ ਕਰਦੇ ਅਸੀਂ ਆਪਣੇ ਉਹ ਤੋਂ ਆਪਣੇ ਰੈਗੂਲੇਸ਼ਨ ਤੋਂ ਆਪਣਾ ਲਵਾਂਗੇ ਹਨਾ ਫਿਰ ਕਹਿੰਦੇ ਆ ਵੀ ਵਿਗਾੜਤ ਕਰਦੇ ਬਾਕੀ ਹੁੰਦੇ ਆ ਬਾਕੀ ਅਸੀਂ ਨਹੀਂ ਬਾਕੀ ਇਹ ਕਰਦੇ ਆ ਸਾਨੂੰ ਕਿੰਨੇ ਲੋਕ ਸਿੱਖਾਂ ਦੀ ਭਾਵਨਾ ਨੂੰ ਸਿੱਖਣ ਦੇ ਜਜ਼ਬੇ ਨੂੰ ਸਿੱਖਾਂ ਦੇ ਫਲਸਫੇ ਨੂੰ ਸਮਝ ਕੇ ਇੱਥੋਂ ਤੱਕ ਭਾਵਨਾ ਰੱਖ ਸਕਦੇ ਆ ਵੀ ਸਾਡੀ ਰਿਸਪੈਕਟ ਦੇ ਵਿੱਚ ਸਾਡਾ ਕਰਾ ਦੀ ਰਿਮੂਵ ਕਰਾਉਂਦੇ ਨਾ ਉਹਨਾਂ ਕਦੀਆ ਕਿਰਪਾ ਰਿਮੂਵ ਕਰਾਈ ਤੇ ਜਿੱਥੇ ਜੰਮੇ ਪੜੇ ਆ ਜਿਹੜੀ ਸਾਡੀ ਧਰਤੀ ਜਿਹੜੀ ਸਾਡੀ ਮਾਂ ਜਿੱਦੇ ਫਗੜਨ ਲਈ ਕਹਿਣਾ ਵੀ ਸਾਡੀ ਆ ਉੱਥੇ ਸਾਡਾ ਨਾ ੱਟਾ ਕਰਦੇ ਯਾਰ ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਔਨ ਏਅਰ ਦੇ ਨਾਲ ਮੈਸਰ ਮਰਦੀਪ ਸਿੰਘ ਦੋਸਤੋ ਕੱਲ ਦੀ 에어ਪੋਰਟ ਦੀ ਅੰਮ੍ਰਿਤਸਰ 에어ਪੋਰਟ ਦੀ ਵੀਡੀਓ ਇੱਕ ਕਾਫੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਭਾਈ ਸਾਹਿਬ ਹੁਣੀ ਇੱਕ ਡਿਸਪਿਊਟ ਕ੍ਰੀਏਟ ਹੋਇਆ ਅੰਮ੍ਰਿਤਸਰ ਦੀ 에어ਪੋਰਟ ਦੀ ਅਥਾਰਟੀ ਦੇ ਨਾਲ ਪਰ ਉਹ ਗੱਲਬਾਤ ਕੀ ਹੋਈ ਸੀਗੀ ਉਹ ਜਾਣਨ ਲਈ ਅੱਜ ਮੇਰੇ ਨਾਲ ਭਾਈ ਦਵਿੰਦਰਜੀਤ ਸਿੰਘ ਮੌਜੂਦ ਹੈਗੇ ਨੇ ਜੋ ਕੱਲ ਦੀ ਵੀਡੀਓਜ਼ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਸੋ ਇਸ ਬਾਬਤ ਗੱਲਬਾਤ ਕਰਦੇ ਆਂ ਵੀਰ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਭਾਈ ਸਾਹਿਬ ਆਖਰ ਗੱਲ ਕੀ ਹੋਈ ਸੀਗੀ ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਜਿਸ ਨੂੰ ਲੈ ਕੇ ਉਹ ਸਾਰਾ ਡਿਸਪਿਊਟ ਕ੍ਰੀਏਟ ਹੋਇਆ ਹਾਂ ਜੀ ਵੀਰ ਜੀ ਮੈਂ 7 ਤਰੀਕ ਨੂੰ ਅੰਮ੍ਰਿਤ ਵੇਲੇ ਸਵੇਰੇ 4:10 ਦੀ ਫਲਾਈਟ ਸੀ ਸਪੇਨ ਵਾਸਤੇ ਕਤਰ 에ਅਰਲਾਈਨ ਦੀ ਤੇ ਕਤਰ 에ਅਰ ਵੇਸ ਤੇ ਮੈਂ ਜਾਣਾ ਸੀ ਜਿੱਦਾਂ ਕਿ ਮੈਂ ਤਕਰੀਬਨ ਗੁਰੂ ਕ੍ਰਿਪਾ ਕਰੇ 13 ਸਾਲ ਤੋਂ ਰਹਿ ਰਿਹਾ ਜੀ ਉੱਥੇ ਸਪੇਨ 2024 ਸਾਲ ਦੇ ਵਿੱਚ ਮੈਂ ਤੀਜੀ ਵਾਰ ਸੇਮ 에ਅਰਲਾਈਨ ਸੇਮ 에ਅਰਪੋਰਟ ਤੋਂ ਸੇਮ ਟਾਈਮ ਜਿਹੜਾ ਵਾ ਉਹ ਟਰੈਵਲ ਕਰਨ ਲੱਗਾ ਸੀਗਾ ਤੇ ਇਸ ਵਾਰ ਜਿਹੜਾ ਵਾ ਉਹ ਮੈਨੂੰ ਜਦੋਂ ਜਿੱਥੇ ਆਪਣਾ ਵੇਟ ਜਮ੍ਹਾਂ ਕਰਵਾਉਂਦੇ ਆ ਪਹਿਲਾਂ ਤਾਂ ਜਿਹੜਾ 에ਅਰਲਾਈਨ ਡਿਪਾਰਟਮੈਂਟ ਆ ਉਹਦੇ ਵੱਲੋਂ ਵਾਰਨਿੰਗ ਦਿੱਤੀ ਗਈ ਵੀ ਤੁਹਾਡੇ ਕੋਲ ਕੋਈ ਕਿਸੇ ਪ੍ਰਕਾਰ ਦਾ ਕਕਾਰ ਤਾਂ ਨਹੀਂ ਹੈ ਮੇਰੇ ਕੋਲ ਕੋਈ ਕਕਾਰ ਵੱਡੀ ਕੋਈ ਸ਼ਰੀਪ ਸਾਹਿਬ ਉਹ ਨਹੀਂ ਸੀ ਉਹ ਲਗੇਜ ਦੇ ਵਿੱਚ ਹੁੰਦੀ ਆ ਤੇ ਮੇਰੇ ਕੋਲ ਸਿਰਫ ਆਪਣਾ ਆ ਜੋ ਕਕਾਰ ਨੇ ਛੋਟੇ ਕੇਸਾਂ ਚ ਲਾਉਂਦੇ ਆ ਨਿਹੰਗ ਸਿੰਘ ਤਕਰੀਬਨ ਤੇ ਇਹ 1 1 ਇੰਚ ਦਾ ਇਹਨਾਂ ਦਾ ਆਕਾਰ ਹੋਊਗਾ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਕਾਰ ਮੈਂ ਹਰ ਸਮੇਂ ਆਪਣੇ ਨਾਲ ਕੈਰੀ ਕਰਦਾ ਵਾਂ ਇਹ ਇੱਕ ਮਤਲਬ ਕਿਰਪਾਨ ਦੇ ਕਕਾਰ ਦੇ ਤੌਰ ਤੇ ਨਹੀਂ ਆ ਇੱਕ ਧਾਰਮਿਕ ਚਿੰਨ ਦੇ ਤੌਰ ਤੇ ਤੁਸੀਂ ਕਹਿ ਸਕਦੇ ਆ ਇਹਨਾਂ ਨੂੰ ਹਨਾ ਤੇ ਇਹਦੇ ਨਾਲ ਤਾਂ ਕੋਈ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋ ਸਕਦਾ ਤੇ ਇੱਕ ਭੈਣ ਜੀ ਨੇ ਮੈਨੂੰ ਪਹਿਲਾਂ ਆ ਕੇ ਰਿਕਵੈਸਟ ਕੀਤੀ ਤੇ ਉਹਦੇ ਤੋਂ ਬਾਅਦ ਇੱਕ ਫਿਰ ਗੁਰਸਿੱਖ ਵੀਰ 에어ਲਾਈਨ ਡਿਪਾਰਟਮੈਂਟ ਦਾ ਹੀ ਮੇਰੇ ਕੋਲ ਆਇਆ ਉਹਨੇ ਮੈਨੂੰ ਆਕੇ ਸਮਝਾਉਣਾ ਕੀਤਾ ਵੀ ਇੱਥੇ ਆਪਣੇ ਅਕਸਰੀ ਆਉਂਦੇ ਆ ਜਿਹੜੇ ਸਿੰਘ ਉਹਨਾਂ ਦਾ ਜਿਹੜਾ ਵਾ ਉਹ ਕਕਾਰ ਕਿਸੇ ਵੀ ਪ੍ਰਕਾਰ ਦਾ ਜਿਹੜਾ ਕਿ ਚਾਹੇ ਛੋਟਾ ਸ੍ਰੀ ਸਾਹਿਬ ਹੋਵੇ ਚਾਹੇ ਵੱਡਾ ਹੋਵੇ ਚਾਹੇ ਕੋਈ ਧਾਰਮਿਕ ਚਿੰਨ੍ਹ ਗਲ ਦੇ ਵਿੱਚ ਪਾਇਆ ਹੋਵੇ ਉਹ ਉਤਾਰ ਦਿੱਤਾ ਜਾਂਦਾ ਪਰ ਉਹਦੇ ਬਾਅਦ ਵੇਖੋ ਕੋਈ ਕਿਸੇ ਪ੍ਰਕਾਰ ਦੀ ਕੋਈ ਆਪਣਾ ਕੋਈ ਕ੍ਰਿਸਚੀਅਨ ਜਾਂ ਕੋਈ ਹੋਰ ਧਰਮ ਦਾ ਬੰਦਾ 에ਅਰਲਾਈਨ ਦੇ ਉੱਤੇ ਟਰੈਵਲ ਕਰਦਾ ਤੇ ਮੈਂ ਕਈ ਵਾਰੀ ਉਹਨਾਂ ਨੂੰ ਦੇਖਿਆ ਕਿ ਉਹਨਾਂ ਨੇ ਮਤਲਬ ਜਿਹੜੇ ਆ ਕਰਾਸ ਗਲ ਦੇ ਵਿੱਚ ਪਾਏ ਹੁੰਦੇ ਆ ਜਿਨ੍ਹਾਂ ਦਾ ਆਕਾਰ ਇਹਨਾਂ ਤੋਂ ਵੀ ਵੱਡਾ ਹੁੰਦਾ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਨਹੀਂ ਮੈਨੂੰ ਮਤਲਬ ਜਿਹੜਾ ਵਾ 에어ਪੋਰਟ ਦੇ ਉੱਤੇ ਉਹ ਜਾਣ ਦੇਣਗੇ ਵੀ ਕੋਈ ਮਸਲਾ ਨਹੀਂ ਕ੍ਰੀਏਟ ਕਰਨ ਲੱਗੇ ਕਿਉਂਕਿ ਮੈਨੂੰ ਇਨਾ ਕੰਫੀਡੈਂਸ ਹੈਗਾ ਮੈਂ ਇਸ ਸਾਲ ਦੇ ਵਿੱਚ ਹੀ ਤਿੰਨ ਵਾਰੀ ਟਰੈਵਲ ਕਰ ਚੁੱਕਾ ਹਾਂ ਸਪੇਨ ਵਾਸਤੇ ਤੇ ਸੇਮ 에어ਪੋਰਟ ਤੋਂ ਕਰ ਚੁੱਕਾ ਤੇ ਉਹਨਾਂ ਨੇ ਕਿਹਾ ਵੀ ਨਹੀਂ ਇਹ ਤੁਹਾਨੂੰ ਜਾਣ ਨਹੀਂ ਦੇਣਗੇ ਉਹਨਾਂ ਨੇ ਮੇਰਾ ਬੈਗ ਜਿਹੜਾ ਸੀਗਾ ਉਹ ਜਮ੍ਹਾਂ ਕਰਨ ਦੇ ਲਈ ਵੇਟ ਕੀਤਾ ਪਰ ਉਹਨਾਂ ਨੇ ਨਾਲ ਹੀ ਉੱਥੇ ਆਪਣਾ ਜਿਹੜਾ ਡਿਪਾਰਟਮੈਂਟ ਮੈਂਬਰ ਸੀਗਾ ਉਹਨੂੰ ਕਿਹਾ ਵੀ ਇਹਨਾਂ ਦਾ ਵੇਟ ਜਿਹੜਾ ਸਾਈਡ ਤੇ ਰੱਖ ਲਓ ਟੈਚੀ ਕਿਉਂਕਿ ਇਹਨਾਂ ਨੂੰ ਅੱਗੋਂ ਜਿਹੜਾ ਸਿਕਿਉਰਿਟੀ ਤੋਂ ਵਾਪਸ ਭੇਜ ਦੇਣਗੇ ਫਿਰ ਜਦੋਂ ਸਿਕਿਉਰਿਟੀ ਵਾਸਤੇ ਮੈਂ ਇਮੀਗ੍ਰੇਸ਼ਨ ਹੋਈ ਇਮੀਗ੍ਰੇਸ਼ਨ ਤੋਂ ਬਾਅਦ ਇਮੀਗ੍ਰੇਸ਼ਨ ਸਟੈਂਪ ਪਾਸਪੋਰਟ ਤੇ ਉਹਨਾਂ ਲਗਾਈ ਤੇ ਸਿਕਿਉਰਿਟੀ ਲਈ ਜਦੋਂ ਮੈਂ ਉੱਥੇ ਪਹੁੰਚਿਆ ਤੇ ਸਿਕਿਉਰਿਟੀ ਵਾਸਤੇ ਜਦੋਂ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਜਿਵੇਂ ਪਹਿਲਾਂ ਦੀ ਤਰ੍ਹਾਂ ਚੈਕਿੰਗ ਕਰਦੇ ਆ ਤੇ ਉਹ ਇਹ ਗੱਲ ਦੇ ਅੰਦਰ ਸੀਗਾ ਜੈਕਟ ਦੇ ਤੇ ਮੈਂ ਮੈਨੂੰ ਕਹਿੰਦੇ ਵੀ ਇੱਥੇ ਕੀ ਪਾਇਆ ਮੈਨੂੰ ਦਿਖਾਇਆ ਕੱਢ ਕੇ ਮੈਂ ਕਿਹਾ ਇਹ ਪਾਇਆ ਆ ਆਪਣਾ ਕਗਾਰ ਆਪਣਾ ਛੋਟਾ ਜਿਹੜਾ ਸ੍ਰੀ ਸਾਹਿਬ ਹੁੰਦਾ ਤੇ ਖੰਡਾ 1 ਇੰਚ ਦਾ ਇਹ ਮੈਂ ਪਾਇਆ ਜੀ ਤੇ ਉਹਨਾਂ ਨੇ ਕਿਹਾ ਵੀ ਇਹ ਵੀ ਅਸੀਂ ਤੁਹਾਨੂੰ ਜਾਣ ਲਈ ਅਲਾਉ ਨਹੀਂ ਕਰਦੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜਾ ਸੀਨੀਅਰ ਆਫੀਸਰ ਸੀਗਾ ਵਿਨੇ ਕੁਮਾਰ ਉਸ ਬੰਦੇ ਦਾ ਨਾਮ ਸੀ ਤੇ ਵਿਨੇ ਕੁਮਾਰ ਨਾਲ ਮੇਰੀ ਗੱਲਬਾਤ ਕਰਵਾਈ ਪਰ ਉਹਨਾਂ ਨੇ ਗੱਲਬਾਤ ਦਾ ਰਵਈਆ ਕੁਝ ਇਸ ਤਰ੍ਹਾਂ ਦਾ ਸੀਗਾ ਕਿ ਮੈਂ ਉਹਨਾਂ ਨੂੰ ਆਪਣੀ ਰਿਕਵੈਸਟ ਰੱਖ ਰਿਹਾ ਸੀ ਵੀ ਮੇਰਾ ਤੁਸੀਂ ਪਾਸਪੋਰਟ ਚੈੱਕ ਕਰ ਸਕਦੇ ਆ ਸੇਮ 에어ਪੋਰਟ ਤੋਂ ਮੈਂ ਪਹਿਲਾਂ ਵੀ ਟ੍ਰੈਵਲ ਕਰਦਾ ਏਹੀ ਕਕਾਰ ਪਾ ਕੇ ਤੇ ਮੈਨੂੰ ਇਸ ਵਾਰ ਕਿਉਂ ਤੁਸੀਂ ਇੰਨੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ ਪਰ ਉਹਨਾਂ ਵੱਲੋਂ ਗੱਲ ਅਣ ਸੁਣੀ ਕਰਕੇ ਨਜ਼ਰ ਅੰਦਾਜ਼ ਕਰਕੇ ਈਵਨ ਉਹਨਾਂ ਦਾ ਮਤਲਬ ਬਿਹੇਵ ਇਦਾਂ ਦਾ ਸੀਗਾ ਕਿ ਜਿਵੇਂ ਕੋਈ ਕਿਸੇ ਅਨਨੋਨ ਪਰਸਨ ਨਾਲ ਬੰਦਾ ਗੱਲ ਕਰ ਰਿਹਾ ਹੋਵੇ ਤੇ ਇੱਕ ਸਿੱਖਾਂ ਨੂੰ ਮਤਲਬ ਨਜ਼ਰ ਅੰਦਾਜ਼ ਕਰਕੇ ਤੇ ਹੀਣਤਾ ਜਿਹੜੀ ਉਹਨਾਂ ਦੀ ਮਤਲਬ ਹੀਣ ਭਾਵਨਾ ਸੀਗੀ ਅੰਦਰੋਂ ਤੇ ਮੈਨੂੰ ਉਸ ਚੀਜ਼ ਦਾ ਥੋੜਾ ਅੰਦਰੋਂ ਦਰਦ ਵੀ ਹੋਇਆ ਤੇ ਮੈਂ ਉਹਨਾਂ ਨਾਲ ਉਸ ਸਮੇਂ ਡਿਬੇਟ ਵੀ ਕੀਤੀ ਵੀ ਤੁਸੀਂ ਇਹ ਕਿਉਂ ਮੇਰੇ ਨਾਲ ਇਦਾਂ ਕਰ ਰਹੇ ਹੋ ਮੈਨੂੰ ਰਿਟਰਨ ਕੋਈ ਆਪਣਾ ਜਿਹੜਾ ਵਾ ਉਹ ਲਿਆ ਕੇ ਦੋ ਤੁਹਾਡੇ ਕੋਲ ਕੀ ਅਥਾਰਟੀ ਹੈ ਮੈਨੂੰ ਰੋਕਣ ਦੀ ਵੀ ਇਹਨਾਂ ਨੇ ਫਿਰ ਕਿਹਾ ਕਿ ਤਿੰਨ ਮਹੀਨੇ ਹੋ ਗਏ ਕਾਨੂੰਨ ਪਾਸ ਹੋ ਗਿਆ ਤੇ ਮੈਂ ਕਿਹਾ ਕਾਨੂੰਨ ਕੋ ਰਿਟਰਨ ਲਿਆ ਕੇ ਦਿੱਤਾ ਜਾਵੇ ਮੈਨੂੰ ਤੇ ਉਹਨਾਂ ਨੇ ਇੱਕ ਲਿਆ ਕੇ ਦਿੱਤਾ ਜਿਸ ਵਿੱਚ ਮਤਲਬ ਡੋਮੈਸਟਿਕ ਫਲਾਈਟ ਦਾ ਜਿਹੜਾ ਸੀਗਾ ਉਹ ਮੈਂਸ਼ਨ ਕੀਤਾ ਵੀ 6 ਇੰਚ ਜਾਂ 9 ਇੰਚ ਦੀ ਕਿਰਪਾਨ ਆਪਾਂ ਉਹ ਕੈਰੀ ਕਰ ਸਕਦੇ ਹਾਂ ਪਰ ਇੰਟਰਨੈਸ਼ਨਲ ਫਲਾਈਟ ਦੇ ਉੱਪਰ ਲੋਗ ਜਿਵੇਂ ਕਿ ਮੈਂ ਪਹਿਨਿਆ ਵਾਂ ਇਸ ਬਾਬਤ ਉਹਨਾਂ ਕੋਲ ਕੋਈ ਵੀ ਰਿਟਰਨ ਪ੍ਰੂਫ ਨਹੀਂ ਸੀਗਾ ਨਾ ਉਹ ਪ੍ਰੂਫ ਹੋਣ ਦੇ ਬਾਵਜੂਦ ਮੈਨੂੰ ਉਹਨਾਂ ਨੇ 에ਅਰਲਾਈਨ ਦੇ ਵਿੱਚ ਟ੍ਰੈਵਲ ਨਹੀਂ ਕਰਨ ਦਿੱਤਾ ਮੈਨੂੰ ਉਹਨਾਂ ਨੇ ਦੂਜੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਕਿਹਾ ਵੀ ਜਾਂ ਇਹਨੂੰ ਉੱਥੇ ਇੱਕ ਉਹਨਾਂ ਬਾਕਸ ਰੱਖਿਆ ਜਿਹਦੇ ਵਿੱਚ ਇਹ ਉਤਾਰ ਕੇ ਪਾ ਦਿਓ ਜਾਂ ਆਪਣੇ ਲਗੇਜ ਵਿੱਚ ਪਾਓ ਨਹੀਂ ਤੇ ਤੁਸੀਂ ਟ੍ਰੈਵਲ ਨਹੀਂ ਕਰ ਸਕਦੇ ਅੱਛਾ ਇਸ ਤੋਂ ਪਹਿਲਾਂ ਤੁਸੀਂ ਦੱਸੇ ਕਿ ਮੈਂ ਇਸੇ 에ਅਰਪੋਰਟ ਤੋਂ ਸਪੇਨ ਦੋ ਵਾਰ ਮੈਂ ਜਾ ਚੁੱਕਿਆ ਹਾਂ ਉਦੋਂ ਵੀ ਇੱਦਾਂ ਦੀ ਕੋਈ ਮੁਸ਼ਕਲ ਆਈ ਸੀ ਨਹੀਂ ਵੀਰ ਜੀ ਕਦੀ ਵੀ ਇਹ ਮੁਸ਼ਕਲ ਨਹੀਂ ਆਈ ਮੈਂ 13 ਸਾਲ ਦੇ ਵਿੱਚ ਤਕਰੀਬਨ 25 26 ਵਾਰ ਜਾ ਚੁੱਕਾ ਜੀ ਦੋ ਵਾਰ ਨਹੀਂ ਦੋ ਵਾਰ ਤੇ ਮੈਂ ਇਸੇ ਸਾਲ ਦੇ ਵਿੱਚ 2024 ਦੇ ਵਿੱਚ ਟ੍ਰੈਵਲ ਕੀਤਾ ਬਾਕੀ ਪਹਿਲਾਂ ਮੈਂ ਤਕਰੀਬਨ 13 ਸਾਲ ਤੋਂ ਉੱਥੇ ਰਹਿ ਰਿਹਾ ਜੀ ਮੈਂ 25 26 ਵਾਰ ਟ੍ਰੈਵਲ ਕਰ ਚੁੱਕਾ ਜੀ ਤੁਸੀਂ ਆਫ ਦਾ ਕੈਮਰਾ ਦੱਸਦੇ ਸੀ ਕਿ ਕਿ ਮੈਂ ਹੋਰ ਕੰਟਰੀ ਦੇ ਵਿੱਚ ਵੀ ਵਿਜ਼ਿਟ ਕੀਤਾ ਇਹ ਚੀਜ਼ਾਂ ਨੂੰ ਲੈ ਕੇ ਇਸ਼ੂ ਕ੍ਰੀਏਟ ਹੁੰਦੇ ਸੀ ਰਿਕਵੈਸਟ ਕੀਤੀ ਸੀਗੀ ਤਾਂ ਉਹ ਹੱਲ ਹੋ ਜਾਂਦਾ ਸੀਗਾ ਹਾਂ ਜੀ ਬਿਲਕੁਲ ਬਿਲਕੁਲ ਜੀ ਤਾਂ ਉਹ ਦੱਸੋ ਕਿ ਦਿੱਕਤ ਸੀਗੀ ਉਹਦੋਂ ਕੀ ਹੋਇਆ ਨਹੀਂ ਮੈਂ ਇੱਕ ਵਾਰੀ ਆਪਣਾ ਜਦੋਂ ਕੋਵਿਡ ਸੀਕਵਰੋਨੇ ਦੇ ਦੌਰਾਨ ਕਿਉਂਕਿ ਮੈਂ ਹਮੇਸ਼ਾ ਹੀ ਪ੍ਰੀਫਰ ਕਰਦਾ ਕਤਰੇਅਰਵੇਜ਼ ਤੇ ਟਰੈਵਲ ਕਰ ਲਈ ਤੇ ਕਰੋਨੇ ਦੇ ਦੌਰਾਨ ਜਿਹੜਾ ਸੀਗਾ ਉਹ ਕਤਰੇਅਰਵੇਜ਼ ਬੰਦ ਹੋ ਗਈ ਤੇ ਮੈਨੂੰ ਵਾਇਆ ਦਿੱਲੀ ਆਉਣਾ ਪਿਆ ਤੇ ਉਸ ਸਮੇਂ ਮੈਂ 에ਅਰ ਫ੍ਰਾਂਸ ਤੇ ਐਮੀਰੇਟਸ 에ਅਰਲਾਈਨ ਤੇ ਟਰੈਵਲ ਕੀਤਾ ਐਮੀਰੇਟਸ 에ਅਰਲਾਈਨ ਦੇ ਦੌਰਾਨ ਤੇ 에ਅਰ ਫ੍ਰਾਂਸ ਦੇ ਦੌਰਾਨ ਮੇਰਾ ਉਹਨਾਂ ਨੇ ਜਸਟ ਕੜੇ ਦਾ ਇਸ਼ੂ ਬਣਾਇਆ ਉੱਥੇ ਪਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਉਥੋਂ ਦੇ ਡਿਪਾਰਟਮੈਂਟ ਨਾਲ ਸਿਕਿਉਰਿਟੀ ਡਿਪਾਰਟਮੈਂਟ ਨਾਲ ਜਸਟ 5 ਮਿੰਟ ਵੀ ਟਾਈਮ ਜ਼ਿਆਦਾ 5 ਮਿੰਟ ਦੇ ਵਿੱਚ ਵੀ ਉਹ ਉਹਨਾਂ ਨੇ ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਸਮਝਦਿਆਂ ਉਹਦੀ ਕਦਰ ਕਰਦਿਆਂ ਉਹਨਾਂ ਨੇ ਮੇਰਾ ਜਿਹੜਾ ਵਾ ਉਹ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਿਸਾਰਿਆ ਗਿਆ ਉਹ ਵੀ ਮੈਂ ਇਹਨਾਂ ਨੂੰ ਇੱਥੇ ਅੰਦਰ ਦੱਸਿਆ ਜੇਕਰ ਉਹ ਬਾਹਰ ਦੇ ਹੋ ਕੇ ਇਹਨਾਂ ਸਮਝ ਸਕਦੇ ਸੀ ਤੇ ਇਹਨਾਂ ਤੋਂ ਫਿਰ ਆਮ ਗੱਲ ਸੀ ਕਿ ਇਹਨਾਂ ਨੂੰ ਸਮਝਣਾ ਚਾਹੀਦਾ ਸੀ ਹਾਂਜੀ ਉਹੀ ਭਾਈ ਸਾਹਿਬ ਬੇਨਤੀ ਕਰ ਰਿਹਾ ਮੇਰਾ ਕੱਲ ਵਾਪਸ ਮੁੜਨ ਦਾ ਕੋਈ ਮੇਰਾ ਮੇਰੀ ਮੰਚਾ ਨਹੀਂ ਸੀ ਮੇਰਾ ਆਪਣਾ ਕਾਰੋਬਾਰ ਹੈ ਜੀ ਉੱਤੇ ਤੇ ਮੈਂ ਤਾਂ ਉੱਥੇ ਟਰੈਵਲ ਕਰਨਾ ਚਾਹੁੰਦਾ ਸੀ ਪਰ ਇਹਨਾਂ ਦੀ ਜਿਹੜੀ ਸਿੱਖਾਂ ਪ੍ਰਤੀ ਹੀਣ ਭਾਵਨਾ ਨਾ ਉਸ ਕਰਕੇ ਕਿ ਮੈਨੂੰ ਇਹ ਚੀਜ਼ ਦਾ ਮਹਿਸੂਸ ਹੋਇਆ ਅੰਦਰੋਂ ਮਹਿਸੂਸ ਹੋਇਆ ਕਿ ਅੱਜ ਮੇਰੇ ਇਹ ਧਾਰਮਿਕ ਚਿੰਨ੍ਹ ਨੂੰ ਰੋਕ ਰਹੇ ਆ ਕੱਲ ਨੂੰ ਇਹ ਕਹਿਣਗੇ ਵੀ ਆ ਆਪਣੇ ਕੇਸ ਦਾੜਾ ਵੀ ਕਟਾ ਕੇ ਆਓ ਜਾਂ ਆਪਣਾ ਜਿਹੜਾ ਦਸਤਾਰ ਆ ਵੱਡੇ ਦਿਮਾਲੇ ਤੁਸੀਂ ਸਜਾ ਕੇ ਆਉਨੇ ਆ ਇਹਦੇ ਵਿੱਚ ਪਤਾ ਨਹੀਂ ਕੀ ਪਾਈ ਫਿਰਦੇ ਆ ਤੁਸੀਂ ਇੱਕ ਪਟਕੀ ਸਜਾ ਕੇ ਆਓ ਸੋ ਮਹਾਰਾਜ ਸਾਹਿਬ ਦੀ ਕਿਰਪਾ ਸਦਕਾ ਮੇਰੇ ਮਨ ਦੇ ਵਿੱਚ ਆਪਣੇ ਮਨ ਦੇ ਵਿੱਚ ਆਇਆ ਕਿ ਅੱਜ ਇਹ ਰੋਕ ਲਗਾ ਰਹੇ ਆ ਮੈਂ ਇਹਦੀ ਆਵਾਜ਼ ਹਾਈ ਕੋਰਟ ਤੱਕ ਜਿੱਥੋਂ ਤੱਕ ਵੀ ਮੇਰੇ ਕੋ ਹੋ ਸਕਿਆ ਮੈਂ ਲੀਗਲੀ ਉਠਾਉਂਗਾ ਜਿੱਥੋਂ ਤੱਕ ਵੀ ਯਤਨ ਹੋਇਆ ਮੈਂ ਇਹ ਕਾਨੂੰਨ ਜੇ ਬਣਿਆ ਹੋਇਆ ਰੱਦ ਕਰਾਉਂਗਾ ਪਰ ਅਜੇ ਤੱਕ ਮੇਰੇ ਕੋਲ ਕੋਈ ਰਿਟਨ ਉਹਨਾਂ ਵੱਲੋਂ ਪ੍ਰੂਫ ਦਿੱਤਾ ਨਹੀਂ ਗਿਆ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਜਿਹੜਾ ਕਾਨੂੰਨ ਆ ਉਹ ਰਿਟਨ ਮੈਨੂੰ ਨਹੀਂ ਸ਼ੋਅ ਕੀਤਾ ਗਿਆ ਵੀ ਹਾਂ ਅਸੀਂ ਇਹ ਕਾਨੂੰਨ ਪਾਸ ਕੀਤਾ ਵਾ ਇਹ ਗੱਲ ਦੇ ਵਿੱਚ ਜੇ ਤੁਸੀਂ ਕੋਈ ਕਾਰਪਾਇਆ ਇਸ ਤੋਂ ਇਲਾਵਾ ਹੋਰ ਵੀ ਕੋਈ ਸੀ ਰਿਸੈਪਟ ਸੀਗੀ ਤੁਹਾਡੇ ਕੋਲ ਨਹੀਂ ਭਾਈ ਸਾਹਿਬ ਜੀ ਕੋਈ ਸੀ ਰਿਸਾਬ ਨਹੀਂ ਸੀ ਮੇਰੇ ਕੋਲ ਸਿਰਫ ਇਹ ਛੋਟੇ ਇਹ ਧਾਰਮਿਕ ਜਿੰਨਾ ਕਰਕੇ ਤੁਹਾਨੂੰ ਰੋਕ ਜਿੰਨਾ ਕਰਕੇ ਹੀ ਰੋਕਿਆ ਗਿਆ ਬਾਕੀ علاوہ ਜ਼ਿਕਰ ਮੈਂ ਦੂਜੇ ਧਾਰਮਿਕ ਚਿੰਨ੍ਹ ਦੀ ਗੱਲ ਕਰ ਰਿਹਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਗੱਲ ਦੇ ਵਿੱਚ ਕਈਆਂ ਨੇ ਕ੍ਰੋਸ ਪਾਏ ਹੁੰਦੇ ਆ ਜਾਂ ਜਿੰਨੇ ਹੂ ਤੱਕ ਜਿਹੜੇ ਲੋਕ ਪਾ ਕੇ ਜਾਂਦੇ ਆ ਉਹਨਾਂ ਨੂੰ ਨਹੀਂ ਰੋਕਿਆ ਜਾਂਦਾ ਮੇਰੇ ਖਿਆਲ ਚ ਭਾਈ ਸਾਹਿਬ ਜੀ ਹਜੇ ਤੱਕ ਕੋਈ ਐਸੀ ਮੁਸ਼ਕਲ ਨਹੀਂ ਆਈ ਕਿਸੇ ਨੂੰ ਵੀ ਨਹੀਂ ਰੋਕਿਆ ਜਾਂਦਾ ਇਹ ਤਾਂ ਵੇਖੋ ਇੱਕ ਧਾਰਮਿਕ ਚਿੰਨ੍ਹ ਪਾਉਣਾ ਇਹ ਤਾਂ ਬੰਦੇ ਦੀ ਜਿਹੜੀ ਆ ਉਹ ਆਜ਼ਾਦੀ ਆ ਹਰੇਕ ਧਰਮ ਦੀ ਅਸੀਂ ਇਹ ਨਹੀਂ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਹੀ ਮੈਂ ਹੁਣ ਯੂਰਪ ਦੇ ਵਿੱਚ ਤਕਰੀਬਨ 13 ਸਾਲ ਤੋਂ ਰਹਿ ਰਿਹਾ 13 ਸਾਲਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਉੱਥੇ ਡੋਮੈਸਟਿਕ 에ਰਲਾਈਨ ਤੇ ਜਾਂ ਉੱਥੇ ਦੇ ਕ੍ਰਿਸਚੀਅਨ ਲੋਕ ਟਰੈਵਲ ਕਰਦੇ ਆ ਇੰਨੀ ਕੁ ਰਿਸਪੈਕਟ ਦਿੱਤੀ ਜਾਂਦੀ ਉਹਨਾਂ ਨੂੰ ਕਿ ਉਹ ਜਦੋਂ ਕਹਿ ਦਿੰਦੇ ਆ ਵੀ ਇਹ ਸਾਡਾ ਧਾਰਮਿਕ ਲੋਗੋ ਆ ਚੀਨਿਆ ਕਿਸੇ ਅਰਬ ਕੰਟਰੀ ਚ ਵੀ ਜਾ ਕੇ ਜਦੋਂ ਕਹਿੰਦੇ ਆ ਤੇ ਉਹਨਾਂ ਨੂੰ ਉਹ ਜਾਣ ਦਿੱਤਾ ਜਾਂਦਾ ਪਰ ਮੇਰੇ ਨਾਲ ਜਿਹੜੀ ਹੈ ਇਹ ਪ੍ਰੋਬਲਮ ਕੋਈ ਦੁਰਵਿਵਹਾਰ ਕੀਤਾ ਗਿਆ ਇਹਦਾ ਮੈਂ ਸੰਸਾ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਿੱਖ ਵੀਰ ਜਿਹੜੇ ਵੀ ਤੁਹਾਡੇ ਚੈਨਲ ਰਾਹੀਂ ਮੈਨੂੰ ਸੁਣ ਰਹੇ ਹੋਣ ਮੈਂ ਇਹ ਬੇਨਤੀ ਕਰਦਾ ਕਿ ਆਪੋ ਆਪਣੀ ਥਾਂ ਜਿਹੜੇ ਵੀ ਸਿੰਘ ਟਰੈਵਲ ਕਰਦੇ ਆ ਕਿਉਂਕਿ ਵੇਖੋ ਉਸ ਦਿਨ ਇੱਕ ਮੇਰੇ ਨਾਲ ਇਨਸੀਡੈਂਟ ਹੋਇਆ ਪਰ ਉਸ ਤੋਂ ਪਹਿਲਾਂ ਜਾਂ ਉਸ ਦਿਨ ਵੀ ਹੋਰ ਵੀ ਕਈ ਗੁਰਸਿੱਖ ਵੀਰਾਂ ਨੇ ਟਰੈਵਲ ਕੀਤਾ ਹੋ ਸਕਦਾ ਪਰ ਉਹ ਗੁਰਸਿੱਖ ਵੀਰ ਜਦੋਂ ਜਾਂਦੇ ਆ ਜੇ ਆਪਾਂ ਵੱਡੀ ਤੇਗ ਨਹੀਂ ਪਾ ਸਕਦੇ ਘੱਟੋ ਘੱਟ ਕੋਈ ਛੋਟਾ ਕਕਾਰ ਦਾ ਸ਼ਸਤਰ ਕਕਾਰ ਆਪਣੇ ਨਾਲ ਕੈਰੀ ਕਰਨ ਮੇਰੀ ਇਹੀ ਬੇਨਤੀ ਆ ਕਿ ਇਸ ਦੇ ਨਾਲ ਵੇਖੋ ਆਪਣੇ ਜਿਹੜਾ ਸਵਿਧਾਨ ਨੂੰ ਆਪਣੇ ਜਿਹੜਾ ਆਪਣਾ ਧਾਰਮਿਕ ਜਿਹੜਾ ਹੈਗਾ ਵਾ ਗੁਰੂ ਕਿਰਪਾ ਕਰੇ ਜਿਹੜੀਆਂ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਧਾਰਮਿਕ ਭਾਵਨਾਵਾਂ ਨੇ ਉਹਨਾਂ ਨੂੰ ਜਿਹੜਾ ਵਾ ਉਹ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਰੇ ਇਹ ਜਿਹੜੇ ਭੈਣ ਭਰਾ ਜਿੰਨੇ ਵੀ ਆਪਣੇ ਕੋਲ ਸੇਖ ਵੀਰ ਮੇਰੀ ਗੱਲ ਸੁਣਦੇ ਹੋਣ ਉਹ ਏਅਰਪੋਰਟ ਦੇ ਦੌਰਾਨ ਇਹ ਛੋਟੇ ਕਕਾਰ ਜਿਹੜੇ ਗਲ ਦੇ ਵਿੱਚ ਪਹਿਨ ਕੇ ਜਾਇਆ ਕਰਨ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਇਹਨਾਂ ਦੇ ਧਾਰਮਿਕ ਚਿੰਨ੍ਹ ਨੇ ਅਸੀਂ ਇਹਨਾਂ ਨੂੰ ਰਿਮੂਵ ਨਹੀਂ ਕਰ ਸਕਦੇ ਤੁਸੀਂ ਕੱਲ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਉਸ ਦੇ ਵਿੱਚ ਜ਼ਿਕਰ ਕਰ ਰਹੇ ਸੀ ਕਿ ਇਹ ਪ੍ਰਵਾਸੀ ਆ ਇਹ ਸਾਡੇ ਨਾਲ ਐਦਾਂ ਕਰਦੇ ਆ ਜ਼ਿਕਰ ਕੀਤਾ ਸੀਗਾ ਤੁਸੀਂ ਬਾਅਦ ਵਿੱਚ ਸਾਨੂੰ ਇਹ ਵੱਖਵਾਦੀ ਕਹਿੰਦੇ ਐਦਾਂ ਦੇ ਸ਼ਬਦ ਵਰਤਦੇ ਆ ਤੁਸੀਂ ਇਹ ਤੱਕ ਜ਼ਿਕਰ ਕੀਤਾ ਮੈਂ ਭਾਈ ਸਾਹਿਬ ਜੀ ਬਿਲਕੁਲ ਕੀਤਾ ਤੇ ਮੈਂ ਹੁਣ ਵੀ ਉਸੇ ਗੱਲ ਦੇ ਉੱਤੇ ਖੜਾ ਆ ਕਿਉਂਕਿ ਦੇਖੋ ਮੈਂ ਤਕਰੀਬਨ ਫਿਰ ਉਹੀ ਬੇਨਤੀ ਕਰਦਾ ਵੀ 13 ਸਾਲ ਤੋਂ ਮੈਂ ਉੱਥੇ ਰਹਿ ਰਿਹਾ ਕਿੰਨੀ ਵਾਰ ਮੈਂ ਟਰੈਵਲ ਕਰ ਚੁੱਕਾ ਸ੍ਰੀ ਅੰਮ੍ਰਿਤਸਰ ਸਾਹਿਬ 에ਰਪੋਰਟ ਦੇ ਉੱਤੇ ਜਾਂ ਕਿਸੇ ਇੰਟਰਨੈਸ਼ਨਲ 에ਰਪੋਰਟ ਤੇ ਜਾਂ ਦਿੱਲੀ 에ਰਪੋਰਟ ਤੇ ਜਦੋਂ ਵੀ ਮੈਂ ਟਰੈਵਲ ਕੀਤਾ ਮੇਰੀ ਹਿਸਟਰੀ ਰਿਕਾਰਡ ਕਢਵਾ ਕੇ ਚੈੱਕ ਕਰ ਸਕਦੇ ਆ ਕਿਸੇ ਵੀ ਪ੍ਰਕਾਰ ਦਾ ਮੈਂ ਕਿਸੇ ਨਾਲ ਕਦੀ ਮਿਸਬੀ ਹੋ ਨਹੀਂ ਕੀਤਾ ਮੇਰੀ ਕੋਈ ਵੀ ਕਿਸੇ ਪ੍ਰਕਾਰ ਦਾ ਕੋਈ ਟਰੈਵਲ ਇਸ਼ੂ ਨਹੀਂ ਬਣਿਆ ਪਰ ਇਸ ਵਾਰ ਮੇਰੇ ਨਾਲ ਇੱਕ ਵੱਖਰਾ ਵਿਵਹਾਰ ਕੀਤਾ ਗਿਆ ਜਿਸ ਕਰਕੇ ਮੈਨੂੰ ਉੱਥੇ ਤਲਖੀ ਦੇ ਵਿੱਚ ਆ ਕੇ ਮੇਰੇ ਅੰਦਰ ਉਹ ਗੁੱਸਾ ਸੀਗਾ ਮੇਰਾ ਜੋ ਇਹਨਾਂ ਦੇ ਪ੍ਰਤੀ ਜੋ ਇਹਨਾਂ ਨੇ ਮੇਰੇ ਨਾਲ ਉੱਥੇ ਵਿਵਹਾਰ ਕੀਤਾ ਬਿਨਾਂ ਕਿਸੇ ਰੀਜ਼ਨ ਤੇ ਮੇਰੀ ਫਲਾਈਟ ਨੂੰ ਮਿਸ ਕਰਵਾ ਦਿੱਤਾ ਬਿਨਾਂ ਕਿਸੇ ਕਾਰਨ ਦੇ ਇਹਨਾਂ ਨੇ ਮਤਲਬ ਮੈਨੂੰ ਜਿਹੜਾ ਵਾ ਉਹ ਵਾਪਸੀ ਕਰਵਾਇਆ ਤੇ ਮੈਂ ਬਾਹਰ ਆ ਕੇ ਸੰਗਤ ਦੇ ਵਿੱਚ ਜ਼ਰੂਰ ਆਪਣਾ ਇਹ ਬਿਆਨ ਰੱਖਿਆ ਕਿ ਜੇ ਵੇਖੋ ਅਸੀਂ ਖੋਦ ਵੱਖਰੇ ਨਹੀਂ ਹੋਣਾ ਚਾਹੁੰਦੇ ਮਹਾਰਾਜ ਸਾਹਿਬ ਜੀ ਨੇ ਸਾਡੇ ਸਦੇਸ਼ ਵਾਸਤੇ ਇਸ ਆਪਣੇ ਧਰਮ ਵਾਸਤੇ ਇਸ ਕੁੱਲ ਆਪਣੇ ਜਿਹੜੇ ਸੰਸਾਰ ਵਾਸਤੇ ਮਹਾਰਾਜ ਜੀ ਨੇ ਜਿਹੜਾ ਵਾ ਉਹ ਸੀਸ ਬਲਦਾਨ ਦਿੱਤਾ ਸੀਸ ਭੇਡ ਕੀਤਾ ਹੁਣ ਧੰਗੁਰ ਤੇਗ ਭਾਦਰ ਪਾਸ਼ਾ ਜੀ ਦੀ ਉਦਾਹਰਨ ਮੈਂ ਅੰਦਰ ਵੀ ਦਿੱਤੀ ਮੈਂ ਇਹ ਨਹੀਂ ਕਿ ਬਾਹਰ ਮੈਂ ਉੱਥੇ ਵੀ ਇਹਨਾਂ ਨੂੰ ਕਿਹਾ ਕਿ ਗੁਰਤੇਗ ਭਾਦਰ ਪਾਸ਼ਾ ਜੀ ਨੇ ਤਿਲਕ ਜੰਜੂ ਦਾ ਜਿਹੜਾ ਮਹਾਰਾਜ ਜੀ ਨੇ ਕਨਸੈਪਟ ਸੀਗਾ ਉਹ ਤੁਹਾਡਾ ਰੱਖਿਆ ਉਹਦੀ ਰੱਖਿਆ ਕੀਤੀ ਖੁਦ ਕੁਰਬਾਨ ਹੋ ਗਏ ਉਹ ਸਾਡੇ ਪੁਰਖੇ ਸੀ ਕਿਉਂਕਿ ਵੇਖੋ ਗੁਰੂ ਮਹਾਰਾ ਸਾਰਿਆਂ ਦੇ ਸਾਂਝੇ ਕੋਲ ਕਾ ਇਹਨਾਂ ਦੇ ਸਾਂਝੇ ਪਰ ਉੱਥੇ ਮੈਨੂੰ ਇਹ ਸ਼ਬਦ ਤਾਂ ਵਰਤਣਾ ਪਿਆ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਨੂੰ ਅਸੀਂ ਆਪਣੇ ਪਿਤਾ ਕਹਿੰਨੇ ਆ ਤੇ ਧੰਨ ਗੁਰ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾ ਸੱਚੇ ਪਾਸ਼ਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾ ਜੀ ਦੇ ਪਿਤਾ ਜੀ ਸੀ ਉਹ ਸਾਡੇ ਦਾਦਾ ਜੀ ਆ ਧਰਮ ਦੇ ਦਾਦਾ ਜੀ ਆ ਤੇ ਅਸੀਂ ਵੇਖੋ ਉਹਨਾਂ ਦੇ ਅੱਗੇ ਜੋ ਬਚਨ ਰੱਖਿਆ ਵੀ ਸਾਡੇ ਮਹਾਰਾ ਸੱਚੇ ਪਾਤਸ਼ਾਹ ਨੇ ਤੁਹਾਡੇ ਤਿਲਕ ਜੰਝੂ ਵਾਸਤੇ ਕੁਰਬਾਨੀ ਕੀਤੀ ਪਰ ਤੁਸੀਂ ਅੱਜ ਸਾਡੇ ਕਕਾਰ ਲਵਾ ਰਹੇ ਆ ਪਰ ਉਹਦੇ باوجود ਵੀ ਉਹਨਾਂ ਦੇ ਵੱਲੋਂ ਜੋ ਸੀ ਇੱਕ ਮਸ਼ਕਰੀ ਦੇ ਵਿੱਚ ਹੱਸ ਕੇ ਮੈਨੂੰ ਜੋ ਮਤਲਬ ਇਹ ਅਹਿਸਾਸ ਕਰਵਾਇਆ ਗਿਆ ਕਿ ਅਸੀਂ ਸਾਡਾ ਰਾਜ ਹੈ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਕਿਉਂਕਿ ਮੈਂ ਪੁੱਛਿਆ ਵੀ ਨਾ ਕਾਨੂੰਨ ਤੁਹਾਡੇ ਵੱਲੋਂ ਕਿਹਦੇ ਵੱਲੋਂ ਪਾਸ ਕੀਤਾ ਗਿਆ ਕਿਨੇ ਕਾਨੂੰਨ ਪਾਸ ਕਰ ਦਿੱਤਾ ਕਿਉਂਕਿ ਕੋਈ ਵੀ ਕਾਨੂੰਨ ਪਾਸ ਹੁੰਦਾ ਵਾ ਉਹਦੇ ਵਿੱਚ ਕੋਈ ਇੱਕ ਮਤਲਬ ਲੀਗਲ ਕਾਨੂੰਨ ਬਣਦੀ ਕਿਸੇ ਵੀ ਪ੍ਰਕਾਰ ਦੀ ਕੋਈ ਰਸਤਾ ਹੋਏਗਾ ਜਿਹਦੇ ਵਿੱਚ ਸੰਗਤ ਨੂੰ ਜਾਂ ਜਿਹੜੇ ਵੀ ਟ੍ਰੈਵਲ ਆਪਣਾ ਕਰਦੇ ਨੇ ਸੰਗਤ ਉਹ 에어ਲਾਈਨਸ ਨੂੰ ਦੱਸਿਆ ਜਾਵੇ ਵੇਖੋ 22 ਦਾ ਵੇ ਮੰਨ ਲਓ 에어 에어ਪੋਰਟ ਡਿਪਾਰਟਮੈਂਟ ਪੰਜਾਬ ਦਾ ਜਾਂ ਇੰਡੀਆ ਦੇ ਵਿੱਚ ਕੋਈ ਵੀ 에어ਪੋਰਟ ਡਿਪਾਰਟਮੈਂਟ ਆ ਉਹ ਕੋ ਕਾਨੂੰਨ ਬਣਾਉਂਦਾ ਉਹਨਾਂ ਨੇ ਕਾਨੂੰਨ ਬਣਾਇਆ ਮੰਨ ਲਓ ਹੁਣ ਜਿਹੜੇ ਟਰੈਵਲਰ ਟਰੈਵਲ ਕਰ ਰਹੇ ਆ ਜਾਂ ਜਿਨ੍ਹਾਂ ਨੇ ਅਜੇ ਕਰਨਾ ਜੇ ਇਹਨਾਂ ਨੇ ਕੋਈ ਨਵਾਂ ਕਾਨੂੰਨ ਲਾਗੂ ਕੀਤਾ ਜਾਂ ਨਵਾਂ ਕਾਨੂੰਨ ਬਣਾਇਆ ਤੇ ਇਹਨਾਂ ਦਾ ਫਰਜ਼ ਮੰਨਦਾ 에어ਲਾਈਨਸ ਨੂੰ ਦੱਸਣਾ ਤੇ 에어ਲਾਈਨਸ ਦੇ ਕੋਲ ਹਰ ਬੰਦੇ ਦਾ ਕੰਟੈਕਟ ਨੰਬਰ ਤੇ ਈਮੇਲਸ ਹੁੰਦੀਆਂ ਉਹ ਉਸੇ ਟਾਈਮ ਹੀ ਅਗਲੇ ਬੰਦੇ ਨੂੰ ਇਨਫੋਰਮ ਕਰਦੇ ਆ ਜਿਹੜਾ ਮਸਲਾ ਮੈਨੂੰ ਆਨ ਦੀ ਸਪੋਰਟ ਬਣਿਆ ਜਦੋਂ ਮੈਂ ਜਾ ਰਿਹਾ ਸੀ ਉਹ ਮੈਂ ਗੱਲ ਪਹਿਲਾਂ ਵੀ ਰੱਖ ਸਕਦਾ ਸੀ ਹਾਈ ਕੋਰਟ ਦੇ ਵਿੱਚ ਮੈਂ ਲੀਗਲੀ ਤੌਰ ਤੇ ਆਪਣੀ ਅਪੀਲ ਲਗਾ ਸਕਦਾ ਸੀ ਪਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਉਦੋਂ ਮੌਕੇ ਦੇ ਉੱਤੇ ਮੈਨੂੰ ਰੋਕਿਆ ਪਲੱਸ ਮੈਨੂੰ ਕੋਈ ਕਾਨੂੰਨ ਵੀ ਨਹੀਂ ਜਿਹੜਾ ਉਹ ਦਿਖਾਇਆ ਤੇ ਸੋ ਮੇਰੀ ਬੇਨਤੀ ਇਹੀ ਆ ਕਿ ਆਪਾਂ ਜਿਹੜਾ ਵਾ ਇੱਕ ਮੋਠ ਹੋਈਏ ਇੱਕ ਛੰਡੇ ਥਲੇ ਇੱਕ ਨਿਸ਼ਾਨ ਥਲੇ ਇਕੱਠੇ ਹੋਈਏ ਜੋ ਸਾਡੇ ਨਾਲ ਇਹ ਵੱਖਰਾ ਸਲੂਕ ਕਰਦੇ ਆ ਤੇ ਬਾਅਦ ਦੇ ਵਿੱਚ ਹੁਣ ਇਹਨਾਂ ਨੇ ਮੇਰੇ ਨਾਲ ਇਦਾਂ ਬਿਹੇਵ ਨਹੀਂ ਕੀਤਾ ਹੁੰਦਾ ਤੇ ਮੈਂ ਆਪਣਾ ਸਪੇਨ ਪਹੁੰਚ ਜਾਣਾ ਸੀ ਸਪੇਨ ਉੱਥੇ ਜਾ ਕੇ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਣਾ ਸੀ ਗੁਰੂ ਕਿਰਪਾ ਕਰੇ 2-3 4 ਮਹੀਨੇ ਤੱਕ ਜਦੋਂ ਵੀ ਮੇਰਾ ਵਾਪਸੀ ਸਮਾਂ ਬਣਦਾ ਮੈਂ ਫਿਰ ਪੰਜਾਬ ਆਉਣਾ ਸੀ ਕਿਉਂਕਿ ਪੰਜਾਬ ਪੰਜਾਬ ਦੇ ਜાયੇ ਆ ਪੰਜਾਬ ਨਾਲ ਸਾਡਾ ਲਗਾਵ ਆ ਪੰਜਾਬ ਸਾਡਾ ਸਾਰਾ ਕੁਝ ਆ ਜੇ ਅਸੀਂ ਮੈਨੂੰ ਇੱਕ ਵੀਰ ਨੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਿਹਾ ਸੀ ਭਾਈ ਬਲਬੀਰ ਸਿੰਘ ਮੁੱਛਲ ਹੁਣਾ ਨੇ ਮੇਰੀ ਇਹ ਕਲਿੱਪ ਜਿਹੜੀ ਆ ਉਹ ਵਾਇਰਲ ਕੀਤੀ ਤੇ ਉਹ ਸਤਕਾਰ ਕਮੇਟੀ ਦੇ ਮੁੱਖ ਸੇਵਾਦਾਰ ਆ ਤੇ ਉਹ ਜਥੇਦਾਰ ਸਾਹਿਬ ਨੇ ਜਦੋਂ ਆਪਣੀ ਪਾਈ سوشل میڈیا ਦੇ ਉੱਤੇ ਤੇ ਇੱਕ ਵੀਰ ਨੇ ਨਾ ਥੱਲੇ ਕਮੈਂਟ ਕੀਤਾ ਕਿ ਇਹਨੇ ਇੱਥੇ ਰੌਲਾ ਪਾ ਕੇ ਕੈਨੇਡਾ ਅਮਰੀਕਾ ਇੰਗਲੈਂਡ ਤੁਰ ਜਾਣਾ ਤੇ ਜੇ ਇਹ ਇੱਥੇ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਬੱਚੇ ਪੜਾਵੇ ਪਰਿਵਾਰ ਪੜਾਵੇ ਮੈਂ ਤਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਨਾ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਿ ਮੇਰਾ ਪੰਜਾਬ ਦੇ ਨਾਲ ਕੀ ਲਗਾਵਿਆ ਮੇਰਾ ਪਿੰਡ ਨਗਰ ਮੇਰਾ ਬਾਣੀਆਂ ਜਿਹੜਾ ਵੀ ਵੀਰ ਕੋਈ ਚਾਹੇ ਉੱਥੇ ਆ ਕੇ ਵੇਖ ਸਕਦਾ ਮੇਰੇ ird gird ਸੇ ਬਾਕੀ ਸਿੰਘਾਂ ਕੋਲੋਂ ਇਹ ਪੁੱਛ ਸਕਦਾ ਕਿ ਸਾਡਾ ਕੀ کردار ਆ ਸਾਡਾ ਕੀ ਪੰਜਾਬ ਨਾਲ ਲਗਾਵਾਂ ਮੈਨੂੰ ਤਕਰੀਬਨ 13 ਸਾਲ ਉੱਥੇ ਰਹਿੰਦੇ ਨੂੰ ਹੋ ਗਏ ਆ ਤੇ ਅਜੇ ਤੱਕ ਮੈਂ ਆਪਣਾ ਪਰਿਵਾਰ ਮੇਰਾ ਭਜੰਗੀ 6 ਸਾਲ ਦਾ ਉਹ ਇੱਥੇ ਪੜ ਰਿਹਾ ਕਿਉਂਕਿ ਮੇਰਾ ਮੰਨਿਆ ਕਿ ਜੋ ਇਸ ਮਿੱਟੀ ਦੇ ਵਿੱਚ ਜੋ ਸਾਡੀ ਧਰਤੀ ਦੇ ਸੰਸਕਾਰ ਆ ਉਹ ਅਸੀਂ ਬਾਹਰ ਚਾਹ ਕੇ ਵੀ ਉਹਨਾਂ ਨੂੰ ਨਹੀਂ ਦੇ ਸਕਦੇ ਸੋ ਮੈਂ ਖੁਦ ਵੀ ਅਜੇ ਆਪਣੇ ਦਿਮਾਗ ਦੇ ਵਿੱਚ ਤਕਰੀਬਨ ਫਿਊਚਰ ਪਲੈਨਿੰਗ ਮੇਰੀ 2-3 ਸਾਲ ਦੇ ਵਿੱਚ ਮੇਰਾ ਮਨ ਸੀ ਕਿ ਮੈਂ ਪੱਕੇ ਤੌਰ ਤੇ ਆਪਣਾ ਬਿਜ਼ਨਸ ਜਿਹੜਾ ਉਹ ਮੂ ਪੰਜਾਬ ਦੇ ਵਿੱਚ ਕਰ ਲਵਾਂ ਪਰ ਜਿਹੜੇ ਹਾਲਾਤ ਇੱਥੇ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਆ ਜੋ ਇੱਥੇ ਸਾਡੇ ਨਾਲ ਵਧੀਆਂ ਕੀਤੀਆਂ ਜਾ ਰਹੀਆਂ ਵਾ ਮੇਰੇ ਵੱਲ ਵੇਖ ਕੇ ਹੋਰ ਕਿੰਨੇ ਲੋਕਾਂ ਦਾ ਇਹ ਮਨ ਬਣਿਆ ਹੋ ਜਿਹੜਾ ਪੰਜਾਬ ਆਉਣਾ ਚਾਹੁੰਦੇ ਆ ਕਿ ਅਸੀਂ ਪੰਜਾਬ ਨਹੀਂ ਜਾਣਾ ਸੋ ਇਹ ਬੇਨਤੀ ਆ ਵੀ ਆਪਾਂ ਇਸ ਚੀਜ਼ ਨੂੰ ਥੋੜਾ ਕਿਸੇ ਵੀ ਪਹਿਲੀ ਗੱਲ ਤੇ ਇਹ ਆ ਕਿ ਕਿਸੇ ਵੀ ਮੁੱਦੇ ਨੂੰ ਬੜੇ ਤਰੀ ਵਧੀਆ ਤਰੀਕੇ ਦੇ ਨਾਲ ਸਮਝ ਕੇ ਵਿਚਾਰ ਕੇ ਉਹਦੀ ਤਹਿ ਤੱਕ ਜਾਣ ਕੇ ਸੋਸ਼ਲ ਮੀਡੀਆ ਤੇ ਕਿਸੇ ਪ੍ਰਕਾਰ ਦਾ ਕਮੈਂਟ ਕਰੋ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਆਪਾਂ ਆਪਣੇ ਬੰਦੇ ਦੀ ਹੀ ਵਿਰੋਧਤਾ ਕਰ ਬੈਨੇ ਆ ਸੋ ਇਹ ਬੇਨਤੀ ਆ ਕਿ ਆਪਾਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਗੱਲਬਾਤ ਕਰਦੇ ਆ ਪਹਿਲਾਂ ਦੇਖੋ ਕਿ ਉਹ ਉਸ ਇਨਸਾਨ ਦੇ ਉੱਤੇ ਢੁਕਦੀ ਆ ਕਿਉਂਕਿ ਉਹਨਾਂ ਨੇ ਕਿਹਾ ਕਿ ਇਹਨੇ ਉੱਥੇ ਚਲ ਜਾਣਾ ਮੈਂ ਉੱਥੇ ਗਿਆ ਨਹੀਂ ਮੈਂ ਇੱਥੇ ਹੀ ਆ ਮੈਂ ਪੰਜਾਬ ਦੇ ਵਿੱਚ ਰਹਿ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੰਨਾ ਮਹਾਰਾਜ ਨੇ ਉਦਮ ਬਖਸ਼ਿਆ ਮੈਂ ਸ੍ਰੀ ਹਰਿਕਾਰਤਕ ਸਾਹਿਬ ਜਾ ਕੇ ਜਥੇਦਾਰ ਸਾਹਿਬ ਨੂੰ ਵੀ ਅੱਜ ਲਿਖਤੀ ਰੂਪ ਦੇ ਵਿੱਚ ਜੋ ਆਪਣੀ ਮੰਗਿਆ ਉਹ ਰੱਖ ਕੇ ਆਇਆ ਉਸ ਤੋਂ ਇਲਾਵਾ ਹਾਈ ਕੋਰਟ ਦੇ ਵਿੱਚ ਜਿੱਥੇ ਤੱਕ ਵੀ ਮੇਰੇ ਕੋਲ ਪਹੁੰਚ ਹੋਈ ਗੁਰੂ ਮਹਾਰਾਜ ਦੀ ਕਿਰਪਾ ਕਰਨ ਮੈਂ ਉੱਥੇ ਤੱਕ ਪਹੁੰਚ ਕਰਕੇ ਇਹ ਆਪਣਾ ਮਸਲਾ ਜਿਹੜਾ ਵਾ ਉਹ ਹੱਲ ਕਰਵਾ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਫੇਰ ਸਪੀਨ ਦੀ ਧਰਤੀ ਤੇ ਜਾਵਾਂਗਾ ਸਭ ਆਖਰੀ ਸਵਾਲ ਆ ਜਿਵੇਂ ਜਹਾਜ਼ਾਂ ਦੇ ਵਿੱਚ ਵੀ ਰੋਕਦੇ ਰਹੇ ਨੇ ਦਿੱਲੀ ਦੇ ਵਿੱਚ ਆਪਾਂ ਜੇ ਕਰ ਜਾਈਏ ਤਾਂ ਉੱਥੇ ਵੀ ਮੈਟਰੋ ਤੇ ਸੀਰ ਸਾਹਿਬ ਜਾਣ ਤੋਂ ਰੋਕ ਦਿੰਦੇ ਨੇ ਕਦੋਂ ਤੱਕ ਸਾਨੂੰ ਅਜਿਹੀ ਲੜਾਈ ਜਿਹੜੀ ਉਹ ਲੜਨੀ ਪਏਗੀ ਭਾਈ ਸਾਹਿਬ ਜੀ ਵੇਖੋ ਉਹ ਗੱਲ ਫੇਰ ਘੁੰਮ ਕੇ ਆਪਣਾ ਉਹਦੇ ਰੂਪਰੇਖਾ ਵੱਖਰੀ ਵੱਖਰੀ ਹੋ ਸਕਦੀ ਆ ਇਨਸੀਡੈਂਟ ਵੱਖਰੀ ਵੱਖਰੀ ਜਗ੍ਹਾ ਤੇ ਹੋ ਸਕਦੇ ਆ ਪਰ ਮੈਂ ਬੇਨਤੀ ਕਰਾਂ ਮਸਲਾ ਇੱਕ ਹੀ ਆ ਕਿ ਇਹ ਸਾਡੇ ਨਾਲ ਇੱਕ ਵੱਖਰਾ ਵਿਵਹਾਰ ਕਰਨਾ ਬੰਦ ਕਰਨ ਸਪੇਨ ਦੀ ਧਰਤੀ ਦੇ ਉੱਤੇ ਰਹਿਣਾ ਮੈਂ ਸਪੇਨ ਦੇ ਵਿੱਚ ਕਿਸੇ ਵੀ ਮੈਟਰੋ ਦੇ ਵਿੱਚ ਅਸੀਂ ਟਰੈਵਲ ਕਰਨਾ ਹੁੰਦਾ ਸਾਨੂੰ ਬਿਲਕੁਲ ਆਜ਼ਾਦੀ ਆ ਅਸੀਂ ਜ਼ਰੂਰ ਠੀ ਇਹ ਮੰਨਦਾ ਵਾਂ ਉੱਪਰੋਂ ਦੀ ਕਕਾਰ ਨਹੀਂ ਪਾ ਕੇ ਜਾਂਦੇ ਪਰ ਅੰਦਰ ਦੀ ਅਸੀਂ ਸ੍ਰੀ ਸਾਹਿਬ ਚਾਹੇ 9 ਇੰਚ ਦੀ ਪਾਈ ਹੋਵੇ ਚਾਹੇ 13 ਇੰਚ ਦੀ ਪਾਈ ਹੋਵੇ ਕਿਸੇ ਵੀ ਪ੍ਰਕਾਰ ਦੇ ਨਾਲ ਸਾਨੂੰ ਜਿਹੜਾ ਵਾ ਉਥੇ ਨਹੀਂ ਰੋਕਿਆ ਜਾਂਦਾ ਸੋ ਇਹ ਤਾਂ ਭਾਰਤ ਦੇ ਵਿੱਚ ਦੀ ਤੁਸੀਂ ਗੱਲ ਕਰ ਰਹੇ ਹੋ ਦਿੱਲੀ ਮੈਟਰੋ ਚੱਲ ਰਹੀ ਆ ਭਾਰਤ ਦੇ ਵਿੱਚ ਚੱਲ ਰਹੀ ਆ ਬਾਕੀ ਭਾਈ ਸਾਹਿਬ ਵੇਖੋ ਬੇਨਤੀ ਇੱਕ ਹੋ ਰਿਹਾ ਕਿ 3 ਮਹੀਨੇ ਦੇ ਵਿੱਚ ਕਿਸੇ ਦੇ ਵੱਲੋਂ ਇਸ ਕਕਾਰ ਦੇ ਨਾਲ ਜਾਂ ਕਿਸੇ ਸਿੱਖ ਵੱਲੋਂ ਕੋਈ ਐਸੀ ਗੈਰ ਕਾਨੂੰਨੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ ਤਾਂ ਤਾਂ ਕਾਨੂੰਨ ਬਣਦਾ ਤਾਂ ਤੱਕ ਉਹਨੂੰ ਨੂੰ ਬਣਦਾ ਵੀ ਠੀਕ ਹੈ ਜੀ ਅਸੀਂ ਇਸ ਇਨਸੀਡੈਂਟ ਨੂੰ ਮੁਕ ਰੱਖਦੇ ਹਾਂ ਆ ਕਾਨੂੰਨ ਲਾਗੂ ਕੀਤਾ ਤੇ ਬਿਨਾਂ ਵਜ੍ਹਾ ਦੇ ਉੱਤੇ ਕਿਸੇ ਵੀ ਪ੍ਰਕਾਰ ਦੇ ਨਾਲ ਤੁਸੀਂ ਕਿਸੇ ਵੀ ਧਰਮ ਦੇ ਇਨਸਾਨ ਦੇ ਨਾਲ ਉਹਨੂੰ ਆਪਣਾ ਲੋਗੋ ਉਹਦੀ ਜੋ ਧਾਰਮਿਕ ਆਜ਼ਾਦੀ ਆ ਉਹਨੂੰ ਖੋਣ ਦੀ ਕੋਸ਼ਿਸ਼ ਕਰੋਗੇ ਤੇ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ ਇਹਦਾ ਨਤੀਜਾ ਬੜਾ ਗਲਤ ਨਿਕਲੂਗਾ ਧੰਨਵਾਦ ਸੋ ਬਿਲਕੁਲ ਇਹ ਸੀਗੇ ਮੇਰੇ ਨਾਲ ਭਾਈ ਦਵਿੰਦਰ ਜੀ ਸਿੰਘ ਹੋਣੇ ਜਿਨ੍ਹਾਂ ਦਾ ਕੱਲ ਏਅਰਪੋਰਟ ਅਥਾਰਟੀ ਦੇ ਨਾਲ ਇੱਕ ਡਿਸਪਿਊਟ ਕ੍ਰੀਏਟ ਹੁੰਦਾ ਗਲ ਦੇ ਵਿੱਚ ਕਕਾਰ ਪਾਇਸੀਗੇ ਛੋਟੇ ਜਿਸ ਨੂੰ ਅਸੀਂ ਧਾਰਮਿਕ ਚਿੰਨ ਆਖ ਦਿੰਦੇ ਆ ਉਸ ਨੂੰ ਲੈ ਕੇ ਰੋਕਿਆ ਗਿਆ ਜਿੱਥੇ ਇਹਨਾਂ ਨੇ ਸਪੇਨ ਨੂੰ ਜਾਣਾ ਸੀਗਾ ਪਹਿਲਾਂ ਵੀ ਇਹ ਟਰੈਵਲ ਕਰ ਚੁੱਕੇ ਨੇ ਅਮਰਸਰ ਦੀ ਧਰਤੀ ਤੋਂ ਜਾਂ ਹੋਰ ਕੰਟਰੀਆਂ ਦੇ ਵਿੱਚ ਵੀ ਜਾ ਚੁੱਕੇ ਨੇ ਪਰ ਉੱਥੇ ਅਜਿਹਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ ਪਰ ਅਮਰਸਰ ਦੀ ਧਰਤੀ ਤੇ ਅਜਿਹਾ ਕੁਝ ਹੋਇਆ ਉਸ ਤੋਂ ਬਾਅਦ ਸੋ ਵਿਚਾਰ ਬੰਦੇ ਦੇ ਮਨ ਦੇ ਵਿੱਚ ਹੁੰਦੇ ਨੇ ਸੋ ਅਜਿਹਾ ਭਾਵਨਾਵਾਂ ਜਿਹੜੀਆਂ ਨੇ ਉਹ ਬੰਦੇ ਨੂੰ ਜ਼ਰੂਰ ਠੇਸ ਪਹੁੰਚਾ ਦਿੰਦੀਆਂ ਨੇ ਜੋ ਉੱਥੇ ਕੀਤਾ ਗਿਆ ਜਿਸ ਤਰੀਕੇ ਨਾਲ ਵਿਨੇ ਕੁਮਾਰ ਦਾ ਨਾਮ ਲਿੱਤਾ ਗਿਆ ਉਸ ਨੇ ਰੋਕਿਆ ਇਹ ਕਾਨੂੰਨ ਦੇ ਜਿਹੜੇ ਕਾਇਦੇ ਨੇ ਉਹ ਪੜਾਏ ਗਏ ਨੇ ਕਿ ਇਹ 3 ਮਹੀਨੇ ਤੋਂ ਕਾਨੂੰਨ ਲਾਗੂ ਕੀਤਾ ਗਿਆ ਪਰ ਹਾਲੇ ਤੱਕ ਜੇਕਰ ਗੱਲ ਕਰ ਲਈਏ ਤਾਂ ਅਜੇ ਹਾ ਕਾਨੂੰਨ ਕਿਸੇ ਦੇ ਹੋਰ ਸਾਹਮਣੇ ਨਹੀਂ ਆਇਆ ਇਸ ਤੋਂ ਇਲਾਵਾ ਹੋਰ ਧਾਰਮਿਕ ਚਿੰਨ੍ਹ ਨੇ ਜੋ ਲੋਕ ਲੈ ਕੇ ਜਾਂਦੇ ਹੋਣਗੇ ਉਹਤੇ ਵੀ ਅਜੇ ਤੱਕ ਕੋਈ ਵੀਡੀਓ ਸਾਹਮਣੇ ਨਹੀਂ ਆਈ ਕਿ ਉਹਨਾਂ ਨੂੰ ਰੋਕਿਆ ਗਿਆ ਹੋਵੇ ਅਜਿਹੀਆਂ ਵੀਡੀਓ ਸਿਰਸਾਬ ਪਾ ਕੇ ਰੋਕਿਆ ਗਿਆ ਹੋਵੇ ਜਾਂ ਅਜਿਹੇ ਧਾਰਮਿਕ ਚਿੰਨ੍ਹ ਜੋ ਗੱਲ ਦੇ ਵਿੱਚ ਆਪਾਂ ਛੋਟੀ ਸਿਰਸਾਬ ਜਾਂ ਖੰਡਾ ਕਹਿ ਲਈਏ ਉਹ ਪਾ ਕੇ ਜਾਂਦੇ ਆ ਉਸ ਨੂੰ ਲੈ ਕੇ ਰੋਕਿਆ ਜਾਂਦਾ ਤਾਂ ਇਹ ਬਹੁਤ ਮੰਤਪਾਗੀ ਘਟਣਾ ਆ ਸੋਇਜ਼ ਦੇ ਉੱਪਰ ਵਿਚਾਰ ਕਰਨਾ ਚਾਹੀਦਾ ਹੈ ਤੇ ਹੁਣ ਦਵਿੰਦਰਜੀਤ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਲੈ ਕੇ ਮੈਂ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲਿਆ ਅਤੇ ਹੁਣ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਵੀ ਆਪਾਂ ਕਰਾਂਗੇ ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ ਹੋਣ ਯਾਰ ਦੇ ਲਈ ਸਿਮਰਦੀਪ ਸਿੰਘ ਅੰਮ੍ਰਿਤਸਰ ਸਾਡੇ ਆਉਣ ਵਾਲੀਆਂ ਨਸਮਾਂ ਦੇ ਨੂਹਾਂ ਨਹੀਂ ਜ਼ਹਿਰ ਦੇਦੇ ਆਪਣੇ ਹੱਥੀ ਹੋਇਆ ਤੁਹਾਡੇ ਹੱਥੀ ਜ਼ਹਿਰ ਦੇਣ ਨੇ ਕਿਉਂਕਿ ਆਪਣੇ ਲੋਕੀ ਆਪਣੇ ਨਾਲ ਇਹ ਸੂਈ ਮਾਰ ਕੇ ਟੁੰਬ ਕੇ ਦੇਖਦੇ ਆ ਕਿ ਇਹ ਜਾਗਦੇ ਨੇ ਕਿ ਸੁਤੇ ਆ ਆਉਣਾ ਸੁਈ ਮਾਰਨ ਦਾ ਸਾਥੀ ਗਾਇਕ ਇਹ ਜਾਗਦੇ ਆ ਕਿੁੱਤੇ ਆ ਸਰਪ੍ਰਸਤ ਨਾ ਕੀ ਹੋ ਰਿਹਾ ਆਪਣੇ ਲੋਕ ਮੇਰੇ ਲੋਕ ਮੇਰੀ ਗੱਲ ਸੁਣੋ ਹੁਣ ਮੈਨੂੰ 13 ਸਾਲ ਹੋ ਗਏ ਯਾਰ ਬਾਹਰ ਰਹਿੰਦੇ ਆ ਤੇ 13 ਸਾਲਾਂ ਦੇ ਵਿੱਚ ਕੋਈ ਕਿਰਪਾ ਕਰੇ ਮੈਂ ਹਰ ਸਾਲ ਤਕਰੀਬਨ 2-3 ਵਾਰ ਟਰੈਵਲ ਕਰ ਲੈਣਾ ਮੇਰਾ ਆਪਣਾ ਕਾਰੋਬਾਰ ਹੈ ਉੱਥੇ ਹੁਣ ਕੀ ਕਰ ਇਹਨਾਂ ਚਾਵਲਾਂ ਦੇ ਆ ਕੇ ਲੱਗ ਕਿ ਮੈਂ ਆਪਣਾ ਸਿਸਟਮ ਛੱਡਦਾ ਉੱਥੇ ਹੈ ਤੇ ਜੇ ਇੱਥੇ ਰਹਿਣਾ ਹੀ ਤਾਂ ਸਾਨੂੰ ਬੱਕਰੀਆਂ ਕਰ ਦੇਣ ਯਾਰ ਹੈ ਉੱਥੇ ਜਿਹੜੇ ਥਾਲੇ ਬਾਰਡਰ ਬਣਾਏ ਆ ਲਿਆ ਕੇ ਬਾਰਡਰ ਉੱਤੇ ਪੱਕੇ ਬਾਰਡਰ ਫਿੱਟ ਕਰ ਦੇਣ ਅਹੀਂ ਆਪਣੇ ਨੂੰ ਤੋਂ ਆਪਣੇ ਰੈਗੂਲੇਸ਼ਨਸ ਆ ਅਪਣਾ ਲਵਾਂਗੇ ਹਨਾ ਫੇਰ ਕਹਿੰਦੇ ਆ ਵੀ ਵਿਗਾੜਤ ਕਰਦੇ ਬਾਕੀ ਹੁੰਦੇ ਆ ਬਾਕੀ ਇਹੀ ਨਹੀਂ ਬਾਕੀ ਇਹ ਕਰਦੇ ਆ ਸਾਨੂੰ ਹੈ ਇਹਨਾਂ ਨੂੰ ਸਮਝ ਨਹੀਂ ਸੰਦੇ ਆ ਸਾਰੇ ਬਾਬਾ ਜੀ ਕਿਹਨੂੰ ਕਹਾਂ ਨਾ ਫੇਰ ਕਿਰਪਾਣੇ ਗਾਲਾਂ ਦੀ ਕਿਰਪਾਣ ਅਵਡੇ ਦੀ ਛੋਟੀ ਨਹੀਂ ਲੱਗ ਜਾ ਸਾਨੂੰ ਵੀ ਪਤਾ ਛੋਟੀ ਹੀ ਆ ਜਾ ਕਿਉਂਕਿ ਆ ਜੇ ਸਪੋਰਟ ਦੇ ਥੀਂ ਪੋਰ ਆ ਜੇ ਤੇ ਇਹ ਆਪਣੇ ਲੋਕਾਂ ਨੂੰ ਜਿਹੜੇ ਉਧਰ ਦੇ ਵਸਨੀਕ ਲੋਕ ਆ ਉਹ ਕਰਤੇ ਰਹਿਣ ਸੈਣ ਵਾਲੇ ਉਹਨਾਂ ਨੂੰ ਪ੍ਰੈਸਨਰ ਤੱਕ ਨਹੀਂ ਅਲਾਉ ਕਰਦੇ ਕੋਣ ਨੂੰ ਤੇ ਮੇਰਾ ਕੜਾ ਨਹੀਂ ਉਹਨਾਂ ਕਦੀ ਰਿਮੂਵ ਕਰਵਾਇਆ ਯਾਰ ਉਪਰ ਦੇ ਲੋਕ ਸਿੱਖਾਂ ਦੀ ਭਾਵਨਾ ਨੂੰ ਸਿੱਖਾਂ ਦੇ ਜਜ਼ਬੇ ਨੂੰ ਸਿੱਖਾਂ ਦੇ ਫਲਸਫੇ ਨੂੰ ਸਮਝ ਕੇ ਇੱਥੋਂ ਤੱਕ ਭਾਵਨਾ ਰੱਖ ਸਕਦੇ ਆ ਕਿ ਸਾਡੀ ਰਿਸਪੈਕਟ ਦੇ ਵਿੱਚ ਸਾਡਾ ਕੜਾ ਦੀ ਰਿਮੂਵ ਕਰਾਉਂਦੇ ਨਾ ਉਹਨਾਂ ਕਦੀ ਆ ਕਿਰਪਾ ਰਿਮੂਵ ਕਰਾਈ ਤੇ ਜਿੱਥੇ ਜੰਮੇ ਪਲੇ ਆ ਜਿਹੜੀ ਸਾਡੀ ਧਰਤੀ ਜਿਹੜੀ ਸਾਡੀ ਮਾਂ ਜਿੱਦੇ ਫਕਰ ਨਹੀਂ ਕਹਿਣਾ ਵੀ ਸਾਡੀ ਆ ਉੱਥੇ ਸਾਡ ਨਾਲ ੱਟਾ ਕਰਦੇ ਯਾਰ ਹੈਂ ਇਹ ਕੋਈ ਗੱਲ ਥੋੜੀ ਭਾਈ ਸਾਹਿਬ ਬਣਦੀ ਐ ਹੁਣ ਆਪਾਂ ਨੂੰ ਭਾਈ ਸਾਹਿਬ ਵੇਖੋ ਹਰ ਬੰਦਾ ਇਹ ਜਿਸ ਤਨ ਲੱਗਦੀ ਸੋਈ ਉਹ ਤਨ ਜਾਣੇ ਕੌਣ ਜਾਣੇ ਪੀਰ ਪਰਾਈ ਇਹ ਜਿਹਦੇ ਤਨ ਨੂੰ ਲੱਗਦੀ ਆ ਉਹ ਨੂੰ ਹੀ ਜਾਣਦਾ ਪਰ ਮਸਲਾ ਕੀ ਬਣਨਾ ਵਾ ਗੱਲ ਪਤਾ ਕੀ ਹਾਂਜੀ ਬਿਲਕੁਲ ਠੀਕ ਆ ਜਿਸੇ ਨਾਲ ਸਿੰਘ ਲੱਗਦਾ ਨਾ ਬਿਲਕੁਲ ਨਾਲ ਸਿੰਘ ਲੱਗਦਾ ਜਿਹਦੇ ਰਾਸ ਤੇ ਸਿੰਘ ਲੱਗਦਾ ਹਾਂਜੀ ਉਹਨਾਂ ਉੱਥੇ ਤਾਂ ਕਹੀ ਹੁੰਦਾ ਮੈਂ ਵੀ ਮੈਨੂੰ ਪਤਾ ਹਾਂਜੀ ਉਹਨੇ ਇਸ ਟਾਈਮ ਤੋਂ ਜੰਮੀ ਆ ਆਪੇ ਆਪ ਹੈ ਨਹੀਂ ਆਪੇ ਹਾਂ ਬਾਦੀਆਂ ਇੱਕ ਸਵਾਮਾ ਜਿਹਨਾਂ ਜੰਮਵਾਉਂ ਜਾਂਦੇ ਆ ਕੇ ਪਾ ਸਿੰਘ ਸਾਹਿਬ ਨੂੰ ਬੰਬੇ ਗਏ ਉੱਥੇ ਉਹਨਾਂ ਨੇ ਆ ਕੇ ਅੰਦਰ ਜੀ ਜੀ ਮੈਂ ਕਿਸੇ ਹਫ਼ਤੇ ਮੈਂ ਤਾਂ ਉਹਦੇ ਪੱਗਾਂ ਦੇ ਵਿੱਚ ਪੀਚਰ ਜੀ ਜੀ ਨਮਸਕਾਰ ਵਨ ਜੀ ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਜੀ ਬਾਦੀਆਂ ਨੇ ਸਵਾਮਾ ਜਿਓ ਕੋਈ ਬਾ ਸਾਡੇ ਨਾਲ ਜੀ ਉਹ ਨਾਮ ਹੁਣ ਮਾਨੂੰ ਮਿਲ ਆਉਣ ਹਮਤਵਾਰੀ ਨੂੰ ਵੇਖੋ ਜੀ ਨਾਗਰ ਸਰਕਾਰ ਹਾਂ ਜੀ ਸ੍ਰੋਣੇ ਕਾ ਜਿਹੜੀ ਹਰ ਸਭ ਤੋਂ ਵੱਡੀ 파ਰਟੀ ਬਿਰ ਤੋਂ ਬਿਲਕੁਲ ਸਰਵੋਤਮ 파ਰਟੀ ਤੇ ਉਹਨੇ ਸਾਡਾ ਬੇੜਾ ਦਾ ਕਾਪਰ ਲਾ ਕੇ ਕਾਲਪ ਲੈ ਗਿਆ ਨੇ ਇਹ ਚੀਜ਼ ਨੂੰ ਗੁਰਾ ਜੀ ਭਾਈ ਸਾਹਿਬ ਜੀ ਸਾਰਿਆਂ ਨੂੰ ਜਿਹੜੀ ਬੇੜਾ ਦਾ ਕੰਮ ਕਰਦਾ ਬਸ ਇਹ ਪੈਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਤੇ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣ ਦੇ ਵਿੱਚ ਆ ਕੇ ਬਾਬਾ ਜੀ ਸਾਡੇ ਪੁੱਤਾਂ ਨੇ ਜੀ ਦਿੱਤਾ ਭਾਨਗੋ ਤੇਗ ਭਦਰ ਪਾਸ਼ਾ ਨੇ ਕੀ ਮੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆ ਕੀ ਜ਼ਿੰਦਗੀ ਛੱਡ ਕੇ ਹਿੰਦੂ ਤੋਂ ਮੁੜ ਕੇ ਕੀ ਕੁਰਬਾਨੀ ਕੀਤੀ ਹੈ ਨਾ ਉਹਨਾਂ ਨੇ ਜਨੇਊ ਨੱਤਰ ਨੂੰ ਬਚਾਇਆ ਤੇ ਇਹਨਾਂ ਦੇ ਜਨੇਊ ਨੂੰ ਜਨੇਊ ਬਚਾਉਣ ਦਾ ਮੋਲ ਆ ਦੇਣ ਦੇ ਤੇ ਆਪਣੇ ਕਿਰਪਾਨਾਂ ਨਾਲ ਅੱਜ ਹੀ ਸਰਾਜ ਜੀ ਜਿਹੜੇ ਸਿੰਘ ਸਾਹਿਬ ਆ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇੰਨਾ ਕਿ ਜਗਦਾ ਨਾ ਬੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਇਹ ਲੱਗਣ ਡਿਆ ਵੀ ਕਮੜਾ ਬੋਲੀ ਜਾਂਦਾ ਬੋਲੀ ਜਾਂਣ ਤੋਂ ਪਰ ਜਿੱਦਣ ਘਰ ਪਈ ਨਾ ਪਤਾ ਉਹਦਾਂ ਲੱਗਣਾ ਭਾਈ ਸਾਹਿਬ ਤੇ ਪਣੀ ਹੈਗੀ ਆ ਮੈਂ ਤੁਹਾਨੂੰ ਦੱਸ ਦਵਾਂ ਉਸ ਕੋਈ ਗੇਂਦ ਨਹੀਂ ਕੋਵਿਡ ਦੇ ਦੌਰਾਨ ਦੋ ਵਾਰੀ ਟਰੈਵਲ ਕੀਤਾ ਫੇਰ ਬਾਸ ਤੇ ਐਮੀਰੇਟਸ 에ਰਲਾਈਨ ਦੁਬਈ ਫਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਆਖੀ ਵੀ ਬਾਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੰਦਕ ਵਾਸਤਾ ਨਾ ਸਾਡੀ ਕੋ ਉਹਨਾਂ ਦੀ ਕੁਰਬਾਨੀ ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕਟਾੜੀ ਵਿਸਾਰੀ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਹਿੰਦੇ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇੰਨਾ ਜਲਵਾਕੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਨੂੰ ਕਦਰ ਕੀਤੀ ਨਾ ਸਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਇੱਕ ਜਿਹਾ ਕਿ ਮੈਂ ਹੁਣ ਸਪੇਨ ਦਾ ਟ੍ਰੈਵਲ ਕਰਨਾ ਸੀ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਕਰ ਕਰ ਦੇਖੋ ਨਾ ਮੈਂ ਕੋ ਵੱਡੀ ਦੇਗ ਪਾ ਕੇ ਚੱਲੇ ਆਵਾ ਤੈਨੂੰ ਬੁੱਢੀ ਫਿਰ ਨਾ ਬੰਨਾ ਕਿ ਹਾਂ ਇਹ ਟ੍ਰੈਵਲ ਇਸ਼ੂ ਆ ਹੋਰ ਗੱਲ ਇੱਕ ਮਿੰਟ ਬਾਜੀ ਪੁੱਛੋ ਉਹਦੇ ਜਿਸੇ ਪੈਲਾ ਵੇਲੇ ਜਿਹੜਾ ਸਾਡਾ ਪ੍ਰੋਟੈਕਸ਼ਨ ਕਮੇਟੀ ਦਾ ਹੋਰ ਵੀ ਗਿਲ ਹੁੰਦਾ ਪਹਿਲਾਂ ਡਾਕਟਰ ਡੌਰ ਸਾਹਿਬ ਹੁੰਦੇ ਨਾ ਜਿਸੇ ਪੋਟਾਈ ਨੂੰ ਮੈਂ ਆਵਾਜ਼ ਮੈਂ ਤੁਹਾਨੂੰ ਕਹਿੰਦਾ ਹਾਂ ਸਾਡੇ ਇਹ ਜਿਹੜੇ ਪਤਾਣਾ ਉਹ ਬੂਏ ਲੈਣ ਦੇ ਮੈਦਾਨਾਂ ਮੈਦਾਨ ਇਹ ਕੱਲ ਸਾਡੇ ਫਰਕ ਸਕੇਗਾ ਇੱਕ ਸੰਤਾ ਜਿਹੜਾ ਆਪਣਾ ਵजूद ਛੱਡੀ ਜਾਂਦੀਆਂ ਮੇਰੀ ਬੇਟੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਜਦ ਤਿਆਰਪਰ ਤਿਆਰ ਹੋਈਏ ਇੱਥੇ ਜੋੜ ਟੁੱਕੜ ਬੋਝ ਆ ਗਏ ਭੈਣ ਦੇ ਵੀਰ ਤੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਜਾ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੜਨਾ ਪੈਣਾ ਹੈ ਹੱਥ ਕਣੇ ਪੈਣੇ ਨਹੀਂ ਜੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਸਤਿਮਕੀਂ ਬਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਸਿਸਟਮ ਪੈਦਾ ਕਰਦਾ ਅੱਜ ਵੀ ਇਹਨੇ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲ ਉਹਦਾ ਦਿਮਾਗ ਖਰਾਬ ਹੋਇਆ ਕਿ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਸੁਧਾਉਣ ਲਈ ਚੱਲ ਕੇ ਸੱਚੀ ਸੰਗਤ ਵਿੱਚ ਜਾਣਾ ਆਪਣੇ ਬਿਆਰ ਰੱਖਦਾ ਫਿਰ ਹੈ ਨਾ ਤੇ ਇਸ ਤੇ ਇਹਨਾਂ ਵਾਸਤੇ ਹੈ ਨਾ ਇਹਨਾਂ ਨੂੰ ਅਰਗੰਦ ਪਾਇਆ ਜੀਰੋ ਵੀ ਕਰਨਾ ਹੈ ਹੈ ਨਾ ਵੈਰ ਦਾ ਬਿਚੇ ਸਿੰਜਾ ਵੀ ਇੰਨਾ ਚੀਜ਼ਾਂ ਨੂੰ ਸੁਣਾ ਜਾਣਾ ਤੁਹਾਨੂੰ ਚਾਹੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੰਮ ਨੂੰ ਸਾਰੇ ਪਰਿਵਾਰਾਂ ਤੇ ਕੰਮ ਹੋ ਹਾਂ ਇਹ ਸਮਾਂ ਬੜਾ ਮਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਓ ਜੋ ਜਨ ਰੱਬ ਯਾਰਾਂ ਜੱਗੇ ਲਿਆ ਟੀਗਾ ਸਿੱਖਾਂ ਦੀ ਕਰਲੀ ਇਹਦੇ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਹਰੋਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹਾਂ ਜੇ ਸਿਕਿਉਰਿਟੀ ਇਹਨਾਂ ਨੂੰ ਸਿਖਾਉਂਦੇ ਇੰਨਾ ਘਬਰਾ ਯਾਰ ਮੈਂ ਘਟੋ ਘਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਡਰਾਈਵ ਕਰ ਚੁੱਕਾ ਯਾਰ ਇੱਥੇ ਅਮਰਤਾ ਸਾਹਿਬ ਇਹ ਕਹਿੰਦੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਪਿਲਿਆ ਕੀ ਗੱਲ ਸਰਦਾਰਾਂ ਕੋ ਕੋਈ ਮਿਸਲ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀ ਹੈ ਨਹੀਂ ਉਹ ਐਸੇ ਕੰਮ ਨਹੀਂ ਕਰ ਸਕਦੇ ਬਾਹੋਂ ਲਿਆ ਕੇ ਲਾਉਂਦੇ ਆ ਬਾਹਰ ਦੇ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਨਾਲ ਸਕੂਲ ਦੇ ਨੂੰ ਸਾਡਾ ਸਾਡਾ ਜਿੰਦਾ ਸਿਸਟਮ ਫੇਰ ਇਹਨਾਂ ਦੇ ਪਿਊ ਬੰਦੇ ਜਾ ਕੇ ਚਲਵੇਂ ਚੱਟਦੇ ਚਲਵੇਂ ਹਨ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਆਦਾ ਵਿਚਾਰਨਾ ਕਰਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ ਮੇਰੀ ਫਲੈਂਟ ਕੈਨਸਲ ਹੋਈ ਦਾ ਮੇਰਾ ਸਾਰੀ ਗੱਲਬਾਤ ਕੀਤੀ ਦਾ ਕੋਈ ਨਾ ਕੋਈ ਸਾਨੂੰ ਵੀ ਫਾਇਦਾ ਮਿਲ ਜੂ ਮੈਂ ਕਹਿੰਦਾ ਫਲੈਂਟ ਕੈਨਸਲ ਹੋ ਗਈ ਲੱਖ ਵਾਰ ਹੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਉਹ ਕਰ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਕੀਤੀ ਜੂ ਲੱਗਦੀ ਹਾਂ ਕਿਸੇ ਵੀ ਚੀਜ਼ ਨੂੰ ਐਵੇਂ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਹਿਬ ਦੀ ਕਿਰਪਾ ਸਦਕਾ ਆਪਣੇ ਕੀਤੇ ਤੇ ਆਪਣੇ ਸਰੂਪ ਤੇ ਆਪਣੇ ਘਟਾਰਾਂ ਤੇ